ਬਹੁਤ ਹੀ ਇੱਕ ਸ਼ਾਨਦਾਰ ਲੋਕੇਸ਼ਨ ਆ ਇਹ, ਸ਼ਾਨਦਾਰ ਸ਼ਾਂਤ ਲੋਕੇਸ਼ਨ ਆ ਤੇ ਤੁਹਾਨੂੰ ਲੱਗੇਗਾ ਨਹੀਂ ਇਹ ਪੰਜਾਬ ਆ, ਤੇ ਨੈਚੁਰਲ এনवायरमेंਟ ਆ, ਸਾਫ਼ ਸੁਥਰੀ ਹਵਾ ਆ। ਤੇ ਪਰ ਹੈਰਾਨੀ ਹੁੰਦੀ ਆ ਵੀ ਇੱਥੇ ਸਕੂਲ ਜਿਹੜੇ ਆ ਬੰਦ ਪਏ। ਇੱਕੋ ਹੀ ਸਕੂਲ ਸੀਗਾ ਇੱਥੇ, ਉਹ ਬੰਦ ਹੋ ਗਿਆ।
ਕਿ ਇਹ ਉਹਨਾਂ ਦੀ ਅੱਖ ਤਾਂ ਇੱਥੇ ਵੀ ਹੈਗੀ ਆ, ਪਰ ਇੱਥੇ ਦਾ ਜਿਹੜਾ ਫਾਇਦਾ ਆ, ਇੱਥੇ ਦੇ ਲੋਕਲ ਪਿੰਡ ਵਾਲੇ ਜਿਹੜਾ ਇੱਕ ਨਾਰਮਲ ਇਨਸਾਨ ਆ ਉਹਨੂੰ ਹੀ ਮਿਲਣਾ ਚਾਹੀਦਾ ਆ।
ਹੂੰ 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 ਹੂੰ
ਫੇਰ ਓਨਾ ਹੀ ਗੰਦ ਆ। ਔਰ ਸਾਡੇ ਲਾਏ ਹੋਏ ਜਿਹੜੇ ਬੋਰਡ ਆ ਇਹ ਸਾਰੇ ਤੋੜ ਦਿੱਤੇ ਲੋਕਾਂ ਨੇ।
ਹੂੰ ਹੂੰ
ਸੋ ਜਿਹੜੀ ਜਿਹੜੇ ਲੋਕ ਆ ਨਾ, ਇਹ ਵੀ ਭਾਜੀ ਇਹਨਾਂ 'ਚ ਕੰਡ ਹੁਣ ਨਹੀਂ ਰਹੀ ਹੈਗੀ, ਕੰਡ ਜਗ ਜਗਣੀ ਚਾਹੀਦੀ ਆ, ਕਿਉਂਕਿ ਵੋਟ ਹੀ ਇਹ ਗਲਤ ਬੰਦੇ ਨੂੰ ਪਾਉਂਦੇ ਆ।
ਹੂੰ ਬਿਲਕੁਲ। ਹੂੰ ਚਾਹੀਦੀ ਆ ਚਾਹੇ। ਹੂੰ ਤੇ ਇੱਥੇ ਕੋਈ ਕੁਝ ਵੀ ਤਰੀਕੇ ਦੀ ਡਿਵੈਲਪਮੈਂਟ ਨਹੀਂ ਹੋ ਰਹੀ।
ਤੇ ਆਹ ਦੇਖੋ ਹੱਡ ਹੀ ਹੱਡ ਆ ਭਾਜੀ।
ਹੂੰ
ਤੇ ਇਹ ਸਕੂਲ ਜਿਹੜਾ ਮਤਲਬ ਹੱਡਾ ਰੇੜੀ ਬਣ ਗਿਆ, ਇੱਧਰ ਵੀ ਹੱਡ ਆ, ਉਹ ਪਰੇ ਤੱਕ ਵੀ।
ਬਿਲਕੁਲ ਬਿਲਕੁਲ।
ਇੱਕ ਕੰਢੀ ਦੇ ਏਰੀਏ ਦਾ ਜਿਹੜਾ ਬੱਚਾ ਆ ਜੋ ਐਥਲੈਟਿਕਸ ਦੇ ਵਿੱਚ ਉਹ ਕਰ ਸਕਦਾ ਨਾ ਭਾਜੀ, ਥੱਲੜੇ ਇਲਾਕੇ ਵਾਲੇ ਬੰਦੇ ਜਾਂ ਹੋਰ ਇਲਾਕਿਆਂ ਵਾਲੇ ਕਰ ਹੀ ਨਹੀਂ ਸਕਦੇ, ਕਿਉਂਕਿ ਪਹਿਲਾਂ ਵੀ ਏਸ਼ੀਅਨ ਗੇਮਾਂ ਦੇ ਵਿੱਚੋਂ ਜਿਹੜੇ ਗੋਲਡ ਲਏ ਆ ਉਹ ਕੰਢੀ ਏਰੀਏ ਦੇ ਲੋਕਾਂ ਨੇ, ਹੁਸ਼ਿਆਰਪੁਰ ਦੇ ਲੋਕਾਂ ਨੇ ਲਏ ਆ, ਬਹੁਤ ਜ਼ਿਆਦੇ ਆ ਉਹਨਾਂ ਦੀ, ਤੁਸੀਂ ਕੱਢ ਕੇ ਵੀ ਦੇਖ ਸਕਦੇ ਆ।
ਜੀ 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 ਹਾਂ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਮੈਂ ਪੰਜਾਬ ਦੇ ਕੰਢੀ ਇਲਾਕੇ ਐਕਸਪਲੋਰ ਕਰਦਾ ਰਹਿੰਦਾ ਹਾਂ ਤੇ ਅੱਜ ਵੀ ਮੈਂ ਪੰਜਾਬ ਦਾ ਇੱਕ ਬਹੁਤ ਹੀ ਖੂਬਸੂਰਤ ਇਲਾਕਾ ਐਕਸਪਲੋਰ ਕਰਨ ਨਿਕਲਿਆ ਹੋਇਆ ਹਾਂ ਤੇ ਜਿਸ ਪਿੰਡ ਵਿੱਚ ਮੈਂ ਆਇਆ ਹਾਂ ਉਹ ਹੈ ਮਲੋਟ। ਤੇ ਮਲੋਟ ਪਿੰਡ ਦਾ ਇੱਕ ਮੁਹੱਲਾ ਹੈ ਠੰਡਾ ਸੂੜਾ, ਤੇ ਇਸੇ ਮੁਹੱਲੇ ਦੇ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਦੇ ਬਾਹਰ ਖੜੇ ਹਾਂ। ਲਓ ਭਾਜੀ।
ਆਹ ਦੇਖ ਲਓ ਭਾਜੀ ਵੀ ਮਤਲਬ ਕਿ ਸਰਕਾਰ ਨੂੰ ਲੋਕ ਫਿਰ ਤਾਂ ਮਤਲਬ ਕਹਿੰਦੇ ਆ ਸਾਰਾ ਕੁਛ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਕਿਉਂਕਿ ਪੂੰਜੀ ਜੋ ਆ ਉਹ ਸਰਕਾਰ ਦੇ ਕੋਲ ਆ, ਸਰਕਾਰ ਸਾਡੇ ਕੋਲ ਟੈਕਸ ਲੈਂਦੀ ਆ ਹਰੇਕ ਚੀਜ਼ ਦਾ, ਤੇ ਸਕੂਲ ਲਈ ਅਲੱਗ ਉਹ 'ਚੋਂ ਫੰਡ ਜਾਂਦਾ।
ਜੀ ਜੀ ਬਿਲਕੁਲ। ਜੀ।
ਇਹ ਸਰਕਾਰੀ ਸਕੂਲ ਆ, ਮਤਲਬ ਇਹ ਕੋਈ ਪ੍ਰਾਈਵੇਟ ਨਹੀਂ ਹੈਗਾ।
ਹੂੰ
ਤੇ ਸਰਕਾਰੀ ਸਕੂਲ 'ਚੋਂ ਛੱਡ ਕੇ ਲੋਕ ਮਤਲਬ ਕਿ ਜਿਹੜੇ ਆ ਉਹ ਆਪਣੇ ਹਿਮਾਚਲ ਜਾਂ ਹੋਰ ਪਾਸੇ ਜਿਹੜੇ ਆ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਕਿਉਂਕਿ ਭਾਜੀ ਇੱਕ ਤਾਂ ਸੜਕਾਂ ਹੈ ਨਹੀਂ, ਸਹੂਲਤ ਹੈ ਨਹੀਂ, ਇੱਥੇ ਆ ਨਹੀਂ ਸਕਦਾ ਬੰਦਾ, ਤੇ ਦੂਸਰਾ ਇਹ ਹੁਣ ਖੰਡਰ ਬਣ ਗਿਆ ਇਹ।
ਜੀ ਜੀ ਬਿਲਕੁਲ।
ਤੇ ਇੱਥੇ ਮਤਲਬ ਕਿ ਬੱਚੇ ਹੁਣ ਹੈ ਹੀ ਨਹੀਂ ਘਰ, ਲੋਕ ਛੱਡ ਕੇ ਇੱਥੋਂ ਜਿਹੜੇ ਆ ਜਾ ਰਹੇ ਆ, ਮਾਈਗ੍ਰੇਟ ਕਰ ਰਹੇ ਆ ਹੋਰ ਇਲਾਕਿਆਂ ਦੇ ਵਿੱਚ, ਥੱਲੇ ਜਾ ਰਹੇ ਜਾਂ ਹਿਮਾਚਲ ਜਾ ਰਹੇ ਆ। ਤੇ ਆਹ ਦੇਖ ਲਓ ਵੀ ਹੱਡਾ ਰੇੜੀ ਬਣ ਗਿਆ ਇਹ ਸਕੂਲ। ਅੰਦਰ ਵੀ ਤੁਸੀਂ ਦੇਖੋਗੇ ਕਿੰਨਾ ਗੋਹਾ ਭਰਿਆ ਪਿਆ, ਦਰਵਾਜ਼ੇ ਟੁੱਟੇ ਪਏ ਆ।
ਬਿਲਕੁਲ।
ਤੇ ਆਹ ਦੇਖੋ ਹੱਡ ਹੀ ਹੱਡ ਆ ਭਾਜੀ।
ਹੂੰ
ਤੇ ਇਹ ਸਕੂਲ ਜਿਹੜਾ ਮਤਲਬ ਹੱਡਾ ਰੇੜੀ ਬਣ ਗਿਆ, ਇੱਧਰ ਵੀ ਹੱਡ ਆ, ਉਹ ਪਰੇ ਤੱਕ ਵੀ ਹੱਡ ਹੀ ਹੱਡ ਆ।
ਬਿਲਕੁਲ।
ਇੱਥੇ ਕੀ ਮਤਲਬ ਕੋਈ ਤੁਸੀਂ ਤਰੱਕੀ ਦੀ ਮਤਲਬ ਆਸ ਲਾ ਲਓਗੇ ਜਾਂ ਕੋਈ ਵਧੀਆ ਬੱਚਿਆਂ ਦਾ ਭਵਿੱਖ ਦੀ ਤੁਸੀਂ ਆਸ ਲਾਉਂਗੇ, ਜਿੱਥੇ ਵਿੱਦਿਆ ਮਤਲਬ ਕਿ ਦੇ ਕੇਂਦਰ, ਵਿੱਦਿਆ ਦੇ ਕੇਂਦਰ ਭਾਜੀ ਇੱਦਾਂ ਰੁਲਦੇ ਆ, ਦੇਖ ਲਓ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਦੇ ਲੋਕਲ ਭਰਾ ਜੀ ਆ ਰਹੇ ਆ, ਉਹਨਾਂ ਨੂੰ ਵੈਸੇ ਪੁੱਛ ਲਈਏ ਇੱਕ ਵਾਰੀ, ਜੇ ਕੋਸ਼ਿਸ਼ ਕਰਦੇ ਆ।
ਹਾਂ ਹਾਂ, ਆਹ ਲੈ ਜਾਓ।
ਮੈਂ ਇੱਧਰੋਂ ਕਰ ਲੈਂਦਾ ਨਾ।
ਮੈਨੂੰ ਲੱਗਦਾ ਉਹ ਪਰੇ ਚਲੇ ਗਏ ਉਹ।
ਨਹੀਂ ਨਹੀਂ, ਲੰਘਣਾ ਇੱਥੋਂ ਹੀ ਆ ਨਾ।
ਆਹੋ।
ਇਹ ਉਹੀ ਆ ਭਾਜੀ।
ਆ ਉਹੀ ਭਰਾ ਜੀ ਆ, ਐਦਾਂ ਹੀ ਪੁੱਛ ਲੈਣੇ, ਕੋਈ ਨਹੀਂ। ਭਾਜੀ, ਭਾਜੀ, ਇਹ ਵਾਲਾ ਸਕੂਲ ਕਦੋਂ ਦਾ ਬੰਦ ਆ?
ਹਾਂਜੀ ਹਾਂਜੀ ਭਾਜੀ, ਇਹ ਸਕੂਲ ਸਾਲ ਹੀ ਹੋ ਗਏ ਹੋਣੇ ਜੀ, ਦਸ ਪੰਦਰਾਂ ਸਾਲ।
ਹਾਂਜੀ, ਅੱਛਾ।
ਹਾਂਜੀ,
ਇਹ ਮਤਲਬ ਹੁਣ ਸਰਕਾਰ ਹੈਗਾ ਤਾਂ ਸਰਕਾਰ ਦੇ ਅੰਡਰ ਹੀ ਆ ਨਾ ਜਗ੍ਹਾ ਇਹ, ਤੇ ਇੱਥੇ ਕੋਈ ਕੁਝ ਵੀ ਤਰੀਕੇ ਦੀ ਡਿਵੈਲਪਮੈਂਟ ਨਹੀਂ ਹੋ ਰਹੀ।
ਸਰਕਾਰ ਦੇ ਅੰਡਰ ਹੀ ਹੈ ਜੀ। ਕੁਛ ਨਹੀਂ ਜੀ, ਕੁਛ ਨਹੀਂ।
ਚਲੋ ਆਪਾਂ ਤਾਂ ਇੱਥੇ ਦੇਖ ਕੇ ਹੈਰਾਨ ਹੋ ਗਏ ਜੀ, ਇਸ ਸਕੂਲ ਦੇ ਵਿੱਚ ਇਹ ਹੱਡਾ ਰੇੜੀ ਬਣ ਗਿਆ ਆ।
ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ।
ਹੈਂ, ਗੋਹਾ ਹੀ ਗੋਹਾ ਇੱਥੇ, ਹੱਡੀਆਂ ਪਿੰਜਰ ਪਏ ਆ, ਦੇਖੋ
ਡੰਗਰ ਬੈਠਦੇ ਆ, ਜਿਹੜਾ ਸਿਆਣਾ ਬਿਆਣਾ ਡੰਗਰ ਹੈ ਉੱਥੇ ਬਿਮਾਰ ਹੋ ਜਾਂਦਾ ਵਿਚਾਰਾ, ਇੱਥੇ ਮਰ ਜਾਂਦਾ।
ਦੇਖ ਲਓ। ਚਲੋ ਠੀਕ ਆ ਭਰਾ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ।
ਬੱਚਿਆਂ ਨੂੰ ਜਿਹੜਾ ਪ੍ਰਾਇਮਰੀ ਸਕੂਲ ਸੀਗਾ ਉਹ ਬੰਦ ਹੋ ਗਿਆ। ਪਟਿਆਲ ਬੱਚੇ ਜਾ ਨਹੀਂ ਸਕਦੇ ਕਿਉਂਕਿ ਇੱਥੇ ਜੰਗਲੀ ਜਾਨਵਰ ਵੀ ਹੈ, ਬਰਸਾਤ ਹੁੰਦੀ ਹੈ, ਇਕੱਲੇ ਬੱਚੇ ਕਿੱਦਾਂ ਜਾਂਦੇ? ਪੇਰੈਂਟਸ ਦੀ ਇੱਕ ਜ਼ਿੰਮੇਵਾਰੀ ਜਿਹੜੀ ਵੱਧ ਗਈ।
ਹੂੰ ਜੀ
ਮੋਸਟਲੀ ਲੋਕੀ ਬਾਹਰ ਹੀ ਕੰਮ ਕਰਦੇ ਸੀਗੇ ਅਤੇ ਜਿੱਥੇ ਜਿੱਥੇ ਕੰਮ ਕਰਦੇ ਉੱਥੇ ਉੱਥੇ ਹੌਲੀ ਹੌਲੀ ਸੈਟਲ ਹੋ ਗਏ।
ਹੂੰ ਹੂੰ
ਜਿਹੜੇ ਪ੍ਰੋਪਰ ਇਸ ਜਗ੍ਹਾ ਦੇ ਲੋਕ ਹੈ ਉਹਨਾਂ ਲਈ ਬੜੀ ਜ਼ਿੰਦਗੀ ਬੜੀ ਔਖੀ ਹੈ, ਬੜੀ ਮੁਸ਼ਕਲ ਹੈ।
ਜੀ,
ਔਰ ਤੁਸੀਂ ਦੇਖ ਲਓ ਕਿ ਇੰਨਾ ਵਧੀਆ ਏਰੀਆ ਹੋਣ ਦੇ ਬਾਵਜੂਦ ਵੀ ਇੱਥੇ ਦੇ ਲੋਕ ਅਜੇ ਵੀ ਗਰੀਬ ਹੈ, ਕੋਈ ਕਮਾਈ ਦਾ ਸਾਧਨ ਨਹੀਂ।
ਹੂੰ
ਅਗਰ ਕੋਈ ਸਾਧਨ ਹੈ ਤਾਂ ਉਹ ਬੜੀ ਮੁਸ਼ਕਲ ਨਾਲ ਹੈ। ਨਰੇਗਾ ਦੀ ਕੋਈ ਸਕੀਮ ਆ ਜਾਏ ਜਾਂ ਕੋਈ ਛੋਟਾ ਮੋਟਾ ਕੰਮ ਕਰ ਲਓ, ਦਿਹਾੜੀ ਕਰ ਲਓ।
ਹੂੰ
ਪ੍ਰੋਪਰ ਸਾਡੇ ਬੱਚੇ ਅੱਗੇ ਮਿਲਟਰੀ ਜਾਂਦੇ ਸੀ, ਆਰਮੀ 'ਚ, ਅਤੇ ਉਹ ਹੁਣ ਜੇ ਬੱਚੇ ਕੰਪੀਟੀਸ਼ਨ ਨਾ ਕਿ ਬੱਚੇ ਜੇ ਪ੍ਰੋਪਰ ਪੜ੍ਹਨਗੇ ਤਾਂ ਕੰਪੀਟੀਸ਼ਨ 'ਚ ਕਿੱਦਾਂ ਜਾਣਗੇ?
ਜੀ ਜੀ ਹੂੰ
ਸੋ ਇਸ ਕਰਕੇ ਇਲਾਕਾ ਸਾਰਾ ਡਿਜ਼ਰਟਡ ਹੋ ਗਿਆ ਔਰ ਸਰਕਾਰਾਂ ਨੇ ਵੀ ਕੋਈ ਜ਼ਿਆਦਾ ਖਿਆਲ ਨਹੀਂ ਕੀਤਾ ਕਿਉਂਕਿ ਵੋਟ ਬੈਂਕ ਦੀ ਰਾਜਨੀਤੀ ਜ਼ਿਆਦਾ ਚੱਲਦੀ ਹੈ।
ਹੂੰ ਜੀ ਜੀ ਜੀ।
ਵੋਟਾਂ ਇੱਥੇ ਹੈ ਨਹੀਂ ਅਤੇ ਵੋਟਾਂ ਦੇ ਬਗੈਰ ਕੋਈ ਇੱਥੇ ਆ ਨਹੀਂ ਸਕਦਾ।
ਜਿੱਦਾਂ ਤੁਸੀਂ ਮੈਨੂੰ ਪਹਿਲਾਂ ਦੱਸ ਵੀ ਰਹੇ ਸੀਗੇ ਕਿ ਬੱਚੇ ਤੁਹਾਡੇ ਇੱਥੇ ਸਕੂਲ ਹੈ ਨਹੀਂਗਾ, ਕੋਈ ਹਿਮਾਚਲ ਜਾਂਦੇ ਆ ਪੜ੍ਹਨ ਜਾਂ ਥੱਲੇ ਇਲਾਕਿਆਂ 'ਚ ਪਟਿਆਲ, ਇੱਥੇ ਵੀ ਹਾਇਰ ਐਜੂਕੇਸ਼ਨ ਹੈ ਨਹੀਂਗੀ, ਤੇ ਖਾਲੀ ਹੋਣ ਦਾ ਇਹੀ ਕਾਰਨ ਆ ਕਿ ਵੀ ਸਕੂਲ ਬੱਚਿਆਂ ਦੇ ਪਿੱਛੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਜੀ ਨਹੀਂ, ਬਿਲਕੁਲ ਵੱਡਾ ਕਾਰਨ ਤਾਂ ਇਹੀ ਹੈ ਜੀ ਬੱਚਿਆਂ ਪਿੱਛੇ। ਹਾਂਜੀ, ਵੱਡਾ ਕਾਰਨ ਤਾਂ ਇਹੀ ਹੈ ਨਾ ਜੀ। ਜੇ ਸਾਡੇ ਪਿੰਡ ਸਕੂਲ ਹੁੰਦਾ ਇੱਥੇ ਜੀ, ਹੈਗਾ ਸਕੂਲ, ਵੈਸੇ ਬੰਦ ਕਰ ਦਿੱਤਾ ਸਰਕਾਰਾਂ ਨੇ, ਕਿਉਂਕਿ ਇਸ ਕਰਕੇ ਕੀਤਾ ਕੋਈ ਕੰਮ ਥੇ ਨਹੀਂ, ਬੰਦਿਆਂ ਨੂੰ ਜਾਣਾ ਪਿਆ ਬੱਚਿਆਂ ਕਰਕੇ,
ਜੀ,
ਬੱਚੇ ਬੱਚੇ ਵੀ ਹੈ ਨਹੀਂ ਗੇ।
ਬੱਚਿਆਂ ਕਰਕੇ ਜਾਣਾ ਪਿਆ। ਜਦੋਂ ਪਿੰਡ ਬੱਚੇ ਬੰਦੇ ਹੀ ਨਿਕਲ ਗਏ ਤਾਂ ਫਿਰ ਬੱਚੇ ਕਿੱਥੇ ਰਹਿਣੇ ਸੀ ਜੀ?
ਉਹੀ ਗੱਲ ਆ ਨਾ। ਇਹ ਨਾ ਤਾਂ ਕੋਈ ਦੁਕਾਨ ਆ ਰਾਸ਼ਨ ਪਾਣੀ ਲਈ, ਠੀਕ ਆ ਜੀ, ਨਾ ਕੋਈ ਹਸਪੀਟਲ ਆ, ਨਾ ਕੋਈ ਸਕੂਲ ਆ, ਹੋਰ ਕੀ ਭਾਜੀ ਸਹੂਲਤਾਂ, ਬੁਨਿਆਦੀ ਸਹੂਲਤਾਂ ਹੀ ਹੈ ਨਹੀਂ।
ਬਿਲਕੁਲ ਜੀ, ਕੁਝ ਵੀ ਨਹੀਂ ਹੈ ਜੀ।
ਰਸਤਾ ਤਾਂ ਚਲੋ ਦੇਖ ਲਿਆ।
ਵੱਡੀਆਂ ਗੱਲ ਜੀ ਰਸਤੇ ਦੀ ਹੈ, ਸਾਡੇ ਰਸਤਿਆਂ ਦਾ ਹੱਲ ਹੋ ਜਾਏ ਫਿਰ ਸਾਨੂੰ ਐਡੀ ਕੋਈ ਮੁਸ਼ਕਲ ਨਹੀਂ ਕਿ ਆਪਣੇ ਸਾਧਨ ਹੈਗੇ ਮਾੜੇ ਮੋਟੇ ਬੰਦੇ ਕੋਲ ਗੱਡੀ ਭਾੜੇ ਦੇ ਕਰਕੇ ਲਿਆਉਂਦਾ, ਕਮ ਸੇ ਕਮ ਘਰ ਤੇ ਗੱਡੀ ਤਾਂ ਪਹੁੰਚੇ ਘਰ ਤੱਕ।
ਬਸ ਬਸ, ਹਾਂਜੀ ਹਾਂਜੀ। ਤੁਹਾਨੂੰ ਇਸ ਸਕੂਲ ਦੇ ਹਾਲਾਤ ਦਿਖਾਉਣਾ ਚਾਹੁੰਦਾ ਮੈਂ ਪਹਿਲਾਂ। ਭਾਜੀ ਆਇਓ ਜਰਾ ਦਿਖਾ ਦਈਏ।
ਕਾਫੀ ਟਾਈਮ ਹੋ ਗਿਆ ਇਸ ਸਕੂਲ ਨੂੰ ਬੰਦ ਹੋਏ ਹੋਏ ਤੇ ਆ ਤੁਸੀਂ ਦੇਖੋ ਹਾਲਾਤ। ਰਣਜੋਤ ਭਰਾ ਜੀ ਨੇ ਤੁਹਾਨੂੰ ਦੱਸਿਆ ਵੀ ਇਸ ਵੀਡੀਓ ਦੇ ਵਿੱਚ, ਅੱਗੇ ਦੱਸਾਂਗੇ ਵੀ ਕਿ ਕਿੱਦਾਂ ਹੱਡਾ ਰੇੜੀ ਬਣ ਗਿਆ ਇਹ ਸਕੂਲ। ਪਰ ਮੈਂ ਤੁਹਾਨੂੰ ਅੰਦਰੋਂ ਦਿਖਾਉਣਾ ਚਾਹੁੰਦਾ ਆ ਕਿ ਆਹ ਦੇਖੋ, ਇੱਧਰ ਗੋਹਾ ਹੀ ਗੋਹਾ, ਜਾਨਵਰ ਬੈਠਦੇ ਆ ਇੱਥੇ ਤੇ ਅੰਦਰ ਦੇਖ ਲਓ ਹੱਡ ਵੀ ਪਏ ਅੰਦਰ। ਆ ਦਿਖਾਇਓ ਭਾਜੀ ਥੋੜਾ ਜਿਹਾ ਇੱਧਰ ਆ ਕੇ ਅੰਦਰ ਇੱਕ ਵਾਰੀ। ਤੇ ਆਹ ਦੇਖੋ ਛੱਤਾਂ ਦੇ ਹਾਲਾਤ, ਐਦਾਂ ਲੱਗਦਾ ਵੀ ਕਦੀ ਵੀ ਡਿੱਗ ਪੈਣਗੀਆਂ। ਆਪਾਂ ਵੀ ਥੋੜੇ ਰਿਸਕ ਤੇ ਹੀ ਆ ਗਏ ਅੰਦਰ ਤੇ ਇਸ ਕਰਕੇ ਆਪਾਂ ਚਲੋ ਜ਼ਿਆਦਾ ਨਹੀਂ ਇੱਥੇ ਠਹਿਰਾਂਗੇ, ਅਸੀਂ ਬਾਹਰ ਚੱਲਦੇ ਹਾਂ। ਤੇ ਇਸ ਤੋਂ ਇਲਾਵਾ ਜਿੱਦਾਂ ਇੱਕ ਇਹ ਰੂਮ ਸੀਗਾ ਤੇ ਇੱਕ ਨਾਲ, ਚਲੋ ਇਹ ਰੂਮ ਬੰਦ ਆ, ਸਰਕਾਰੀ ਪ੍ਰਾਪਰਟੀ, ਆਪਾਂ ਨਹੀਂ ਖੋਲ ਰਹੇ ਇਹਨੂੰ। ਤੇ ਇਸ ਸਾਈਡ ਵੱਲ ਬਾਥਰੂਮ ਵਗੈਰਾ ਬਣੇ ਹੋਏ ਆ ਤੇ ਬਹੁਤ ਹੀ ਇੱਕ ਸ਼ਾਨਦਾਰ ਲੋਕੇਸ਼ਨ ਆ ਇਹ, ਸ਼ਾਨਦਾਰ ਸ਼ਾਂਤ ਲੋਕੇਸ਼ਨ ਆ ਤੇ ਤੁਹਾਨੂੰ ਲੱਗੇਗਾ ਨਹੀਂ ਇਹ ਪੰਜਾਬ ਆ ਤੇ ਨੈਚੁਰਲ এনवायरमेंਟ ਆ, ਸਾਫ ਸੁਥਰੀ ਹਵਾ ਆ। ਤੇ ਪਰ ਹੈਰਾਨੀ ਹੁੰਦੀ ਆ ਵੀ ਇੱਥੇ ਸਕੂਲ ਜਿਹੜੇ ਆ ਬੰਦ ਪਏ। ਇੱਕੋ ਹੀ ਸਕੂਲ ਸੀਗਾ ਇੱਥੇ, ਉਹ ਬੰਦ ਹੋ ਗਿਆ। ਤੇ ਚਲੋ ਸਾਨੂੰ ਇਹ ਵੀ ਪਤਾ ਲੱਗਾ ਲੋਕਲ ਲੋਕਾਂ ਕੋਲੋਂ, ਅੱਗੇ ਰਿਕਾਰਡ ਵੀ ਕਰਾਂਗੇ, ਅੱਗੇ ਤੁਹਾਨੂੰ ਦੱਸਾਂਗੇ ਵੀ ਕਿ ਇੱਥੇ ਕਾਫੀ ਸਾਰੇ ਜਿੱਦਾਂ ਨਾ ਸਹੂਲਤਾਂ ਹੋਣ ਕਰਕੇ ਬੱਚੇ ਇੱਥੋਂ ਹੋਰਨਾਂ ਇਲਾਕਿਆਂ ਦੇ ਵਿੱਚ ਚਲੇ ਗਏ, ਹਿਮਾਚਲ ਚਲੇ ਗਏ ਜਾਂ ਪੰਜਾਬ ਦੇ ਹੋਰਲੇ ਜਿਹੜੇ ਨੀਚੇ ਦੇ ਇਲਾਕੇ ਹੈਗੇ, ਹੋਰ ਪਿੰਡ ਜਿੱਥੇ ਵਸੋਂ ਹੈਗੀ ਜ਼ਿਆਦਾ ਜਾਂ ਸ਼ਹਿਰ ਹੁਸ਼ਿਆਰਪੁਰ ਵਗੈਰਾ, ਉੱਥੇ ਚਲੇ ਗਏ ਆ। ਤੇ ਪਰ ਇੱਕ ਬਹੁਤ ਵੱਡੀ ਇੱਕ ਪ੍ਰੋਬਲਮ ਆ ਇਹ, ਇੱਕ ਬਹੁਤ ਵੱਡੀ ਮਤਲਬ ਕਿ ਸਰਕਾਰ ਦੀ ਮੈਂ ਕਹਿ ਸਕਦਾ ਨਾਕਾਮੀ ਆ ਕਿ ਵੀ ਇੱਥੇ ਚਲੋ ਜੇ ਸਕੂਲ ਬੰਦ ਕਰਤਾ, ਇਸ ਪ੍ਰਾਪਰਟੀ ਦੇ ਉੱਤੇ ਕੁਝ ਖੋਲ ਦਿੱਤਾ ਜਾਵੇ ਕੋਈ, ਕਿਉਂਕਿ ਇੱਥੇ ਕੋਈ ਮੈਡੀਕਲ ਸਹੂਲਤ ਵੀ ਹੈ ਨਹੀਂਗੀ। ਛੋਟਾ ਮੋਟਾ ਕੋਈ ਡਿਸਪੈਂਸਰੀ ਖੋਲੀ ਜਾ ਸਕਦੀ ਇਸ ਜਗ੍ਹਾ ਤੇ। ਤੇ ਜਿੱਦਾਂ ਰਣਜੋਤ ਭਾਜੀ ਮੇਰੇ ਨਾਲ ਆ, ਉਹ ਵੀ ਇਹ ਗੱਲਾਂ ਆਪਾਂ ਕਰ ਰਹੇ ਸੀ ਆਫ the camera ਤੇ ਵੈਸੇ ਵੀ ਕਰ ਰਹੇ ਸੀ। ਭਾਜੀ ਵੈਸੇ ਇੱਕ ਗੱਲ ਆ, ਦੇਖਿਆ ਜਾਵੇ ਸਰਕਾਰੀ ਪ੍ਰਾਪਰਟੀ ਇਦਾਂ ਖਰਾਬ ਹੋ ਰਹੀ ਹੈ ਇੰਨੀ ਸੋਹਣੀ ਜਗ੍ਹਾ ਤੇ, ਤੇ ਤੁਸੀਂ ਉਹਦਾ ਕੀ ਮਤਲਬ ਤੁਹਾਨੂੰ ਕੀ ਲੱਗਾ ਇੱਥੇ ਆ ਕੇ, ਮੈਂ ਵੈਸੇ ਜਾਣਨਾ ਚਾਹੁੰਦਾ ਕੀ ਮਤਲਬ ਕਰਨਾ ਚਾਹੀਦਾ, ਕਰ ਕੀ ਸਕਦੀਆਂ ਸਰਕਾਰਾਂ ਹੋਰ?
ਹਾਂਜੀ ਹਾਂਜੀ। ਹੂੰ। ਭਾਜੀ ਮੇਨ ਚੀਜ਼ ਇਹ ਆ ਕਿ ਜਿੱਦਾਂ ਹੁਣ ਸਰਕਾਰ ਨੇ ਕਾਲਾ ਧਨ ਵਾਪਸ ਲਿਆਉਣ ਲਈ ਇੱਕ ਉਹ ਕੀਤਾ ਸੀਗਾ ਨਾ ਨੋਟਬੰਦੀ, ਫਾਇਦਾ ਕੁਛ ਨਹੀਂ ਹੋਇਆ।
ਜੀ ਕੀਤੀ ਕੀਤੀ ਬਿਲਕੁਲ। ਹਾਂ।
ਜਿਹੜਾ ਬੰਦਾ ਸੀਗਾ ਸਾਰਿਆਂ ਨੂੰ ਪਤਾ ਆ ਕਿ ਸਾਰੇ ਜਿਹੜੇ ਆ ਉਹ ਰਗੜੇ ਗਏ ਬੰਦੇ, ਤੇ ਜਿਹੜੇ ਸੀਗੇ ਜਿਹੜੇ ਰਗੜਨ ਲਈ ਉਹਨਾਂ ਨੇ ਕੰਮ ਕਿਹਾ ਸੀਗਾ ਵੀ ਅਸੀਂ ਉਹਨਾਂ ਨੂੰ ਕਾਬੂ ਕਰਨ ਲਈ ਇਹ ਚੀਜ਼ ਕੀਤੀ ਆ, ਉਹਨਾਂ ਨਾਲ ਕੁਝ ਵੀ ਨਹੀਂ ਹੋਇਆ, ਉਹ ਸਗੋਂ ਹੋਰ ਮਤਲਬ ਕਿ ਉਹਨਾਂ ਦਾ ਬੂਸਟ ਅਪ ਹੋਇਆ, ਹਨਾ।
ਹੂੰ ਜੀ। ਉਹਨਾਂ ਨੂੰ ਕੁਝ ਨਹੀਂ ਹੋਇਆ। ਹੂੰ ਸਹੀ ਗੱਲ ਆ।
ਤੇ ਜਿਹੜਾ ਮਤਲਬ ਆਹ ਹੀ ਸਰਕਾਰੀ ਸਕੂਲ ਆ, ਤੇ ਇੱਥੋਂ ਦੇ ਬੱਚੇ ਜਾਂ ਲੋਕ ਜਿਹੜੇ ਇਹ ਛੱਡ ਕੇ ਦੇਖ ਲਓ ਚਲ ਗਏ, ਇੱਥੋਂ ਇਹ ਇਲਾਕੇ ਛੱਡ ਕੇ ਚਲ ਗਏ ਆ।
ਹਾਂਜੀ। ਹੂੰ ਜੀ ਜੀ ਜੀ।
ਕਿਸ ਕਰਕੇ ਕਿ ਸਹੂਲਤ ਹੀ ਨਹੀਂ। ਜਿਹੜਾ ਟੈਕਸ ਅਸੀਂ ਸਾਰੇ ਲੋਕ ਦਿੰਦੇ ਆ, ਇਹ ਲੋਕ ਦਿੰਦੇ ਆ ਹਰੇਕ ਚੀਜ਼ ਖਰੀਦਣ ਤੇ, ਉਹਨਾਂ ਵਿੱਚੋਂ ਸਕੂਲ ਲਈ ਅਲੱਗ ਟੈਕਸ ਨਿਕਲਦਾ, ਹੋਰ ਗਊਆਂ ਘੁੰਮਦੀਆਂ ਆ, ਹਨਾ, ਜਾਂ ਹੋਰ ਵੀ ਸਾਰੀਆਂ ਚੀਜ਼ਾਂ ਵਾਸਤੇ ਅਲੱਗ-ਅਲੱਗ ਟੈਕਸ ਦਿੰਦੇ ਆ ਅਸੀਂ।
ਜੀ ਜੀ ਜੀ। ਜੀ ਜੀ ਜੀ। ਹੂੰ ਬਿਲਕੁਲ ਜੀ ਬਿਲਕੁਲ।
ਇਹ ਟੈਕਸ ਦੇ ਕੇ ਵੀ ਭਾਜੀ ਸਰਕਾਰ ਦੀਆਂ ਮਤਲਬ ਇਹ ਚੀਜ਼ਾਂ ਆ, ਸਰਕਾਰ ਨੂੰ ਸਾਡੇ ਲਈ ਮਤਲਬ ਕਿ ਬੱਚਿਆਂ ਲਈ ਆ ਇਹ, ਭਵਿੱਖ ਲਈ।
ਹੂੰ ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਕੋਈ ਸਹੂਲਤ ਹੀ ਨਹੀਂ ਕਿ ਬੱਚੇ ਛੱਡ ਕੇ ਹੀ ਤਾਂ ਗਏ ਆ ਵੀ ਇੱਥੇ ਮਤਲਬ ਕਿ ਕਿੱਦਾਂ ਯਾਰ ਬੰਦਾ ਆਊਗਾ ਕਿੱਦਾਂ, ਪਹਿਲੀ ਗੱਲ ਤਾਂ ਇਹੀ ਆ, ਰਾਹ ਹੀ ਹੈ ਨਹੀਂ ਗਾ।
ਹਾਂ ਹਾਂ, ਇਹੀ ਇਹੀ ਗੱਲ ਆ।
ਜਦੋਂ ਮੀਂਹ ਪੈ ਜਾਣਾ ਭਾਜੀ, ਇੱਥੇ ਪਿੱਛੇ ਜੇ ਬੱਚੇ ਰੁੜ ਗਏ ਸੀ, ਮੈਡਮ ਵੀ ਰੁੜ ਗਈ ਸੀ।
ਹੂੰ ਹਾਂ, ਬਿਲਕੁਲ ਬਿਲਕੁਲ, ਕੋਟ ਪਟਿਆਲ ਵੱਲਾਂ ਬਿਲਕੁਲ ਰੁੜੇ।
ਹਾਂ, ਆ ਨਾਲ ਹੀ ਆ ਕੋਟ ਪਟਿਆਲਾ, ਤਾਂ ਆਹ ਹੈਗਾ ਆ ਆਪਣਾ ਮਲੋਟ ਦਾ ਏਰੀਆ ਤੇ ਠੰਡਾ ਸੂੜਾ ਇਹ ਮਹੱਲਾ ਆ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ।
ਤਾਂ ਹੁਣ ਫਿਰ ਇੱਥੇ ਕੀ ਮਤਲਬ ਕਿ ਬੱਚਾ ਆਊਗਾ ਇਦਾਂ ਦੇ ਥਾਂ ਦੇ ਉੱਤੇ, ਹਨਾ?
ਹੂੰ, ਸਹੀ ਕਿਹਾ ਤੁਸੀਂ ਬਿਲਕੁਲ ਭਾਜੀ।
ਤਾਂ ਉਹ ਤਾਂ ਵਧੀਆ ਹੀ ਥਾਂ ਘਰ ਦੇ ਸੋਚਣਗੇ ਵੀ ਅਸੀਂ ਵਧੀਆ ਥਾਂ ਦੇ ਉੱਤੇ ਪੜ੍ਹਾਈਏ।
ਹੂੰ,
ਇੱਥੋਂ ਕੋਈ ਓਪਰਚੁਨਿਟੀ ਨਹੀਂ ਹੈਗੀ, ਇੱਥੇ ਗੇਮ ਕਿੱਦਾਂ ਖਿਡਾਊਗਾ ਕੋਈ ਕਿਸੇ ਨੂੰ?
ਬਿਲਕੁਲ ਬਿਲਕੁਲ, ਇਹ ਤਾਂ ਗੱਲ ਤੁਹਾਡੀ।
ਗੇਮ 'ਚ ਨਹੀਂ ਜਾ ਸਕਦਾ ਕੋਈ ਭਾਜੀ।
ਹੂੰ
ਆਪਣੀ ਸਾਇੰਸ ਲੈਬ ਨਹੀਂ ਹੈਗੀ ਇੱਥੇ ਕੋਈ, ਕੋਈ ਮਤਲਬ ਕੋਈ ਖਾਸ ਨਹੀਂ ਆ।
ਹਾਂ,
ਦੋ ਕਮਰਿਆਂ ਦੇ ਵਿੱਚ ਸਿਰਫ ਉਹ ਆ,
ਦੋ ਕਮਰੇ ਕੀ ਆ ਦੱਸੋ ਇੱਥੇ?
ਕੀ ਕਰੋਗੇ ਤੁਸੀਂ ਦੋ ਕਮਰਿਆਂ ਦੇ ਵਿੱਚ, ਹਨਾ?
ਹਾਂ, ਬਿਲਕੁਲ ਬਿਲਕੁਲ, ਫੇਰ ਹਾਂਜੀ ਹਾਂਜੀ ਹਾਂਜੀ, ਬਿਲਕੁਲ, ਦੇਖੋ ਤਾਂ।
ਉਹ ਵੀ ਛੱਤ ਡਿੱਗੀ ਹੋਆ ਹੁਣ, ਆਹ ਤਾਂ ਬਿਲਕੁਲ ਹੀ ਲੈਂਟਰ ਡਿੱਗ ਗਿਆ ਇੱਥੋਂ ਆਹ ਦੇ।
ਹਾਂ, ਬਿਲਕੁਲ ਬਿਲਕੁਲ, ਕੋਈ ਫਾਇਦਾ ਨਹੀਂ ਮਤਲਬ।
ਮਤਲਬ ਸਰਕਾਰ ਨੂੰ ਚ- ਕਰਨਾ ਤਾਂ ਯਾਰ ਸਰਕਾਰ ਦਾ ਹੀ ਕੰਮ ਆ ਇਹ।
ਚਲੋ ਇਹ ਤਾਂ ਸਾਨੂੰ ਭਾਜੀ। ਜੀ ਜੀ ਜੀ।
ਹੁਣ ਬੰਦਿਆਂ ਦੇ ਤਾਂ ਵਿਚਾਰਿਆਂ ਦਾ ਆਪਣੇ ਖਾਣ ਵਾਸਤੇ ਹੀ ਦਸ ਹਜ਼ਾਰ ਕਮਾਉਣਾ ਮਹੀਨੇ ਦਾ ਮੁਸ਼ਕਲ ਆ, ਨੌਕਰੀ ਨਹੀਂ ਮਿਲਦੀ, ਤਾਂ ਕੀ ਕਰੂਗਾ ਉਹ?
ਹੂੰ ਹੂੰ ਹੂੰ, ਸਹੀ ਗੱਲ ਆ। ਦੇਖੋ ਤਾਂ ਭਾਜੀ ਇੱਕ ਮਿੰਟ ਨਜ਼ਰ ਮਾਰ ਕੇ ਆਈਏ, ਆ ਜਾਓ ਜਰਾ, ਤੁਹਾਨੂੰ ਆਹ ਚੀਜ਼ ਦਿਖਾਉਣੀ ਸੀ।
ਹਾਂਜੀ ਹਾਂਜੀ।
ਹੈਂ, ਆਹ ਦੇਖੋ, ਆਹ ਸ਼ਾਇਦ ਨਲਕਾ ਇੱਥੇ ਜਿਹੜਾ ਇਸ ਸਕੂਲ ਦੇ ਵਿੱਚ ਹੈਗਾ ਆ, ਇਹ ਹੋ ਸਕਦਾ ਹਜੇ ਵੀ ਚੱਲਦਾ ਹੋਵੇ, ਪਰ ਚਲੋ ਸਾਨੂੰ ਪਤਾ ਨਹੀਂ ਕਿਉਂਕਿ ਇਹਦੀ ਮੋਟਰ ਵਗੈਰਾ ਹੈ ਨਹੀਂ ਗੀ ਹੁਣ।
ਉਹ ਬੋਕੀ ਬੋਕੀ ਹੈ ਨਹੀਂ।
ਆ ਹਾਂ, ਬਾਕੀ ਕੁਝ ਵੀ ਨਹੀਂ ਹੈਗਾ ਇਹਨੂੰ। ਆਹ ਦੇਖੋ ਹੈਂਡਲ ਤਾਂ ਲੱਗਾ ਆ ਪਰ ਬਾਕੀ ਹੈ ਨਹੀਂ ਸਾਰਾ ਕੁਝ ਵੀ। ਤੇ ਚਲੋ ਉਦਾਂ ਦੇਖੋ ਭਾਜੀ ਜੰਨਤ ਸਕੂਲ।
ਵੈਸੇ ਭਾਜੀ ਲੋਕੇਸ਼ਨ ਜਿਹੜੀ ਆ ਨਾ ਇਹ, ਇਹਦੇ ਵਰਗਾ এনवायरमेਂਟ ਹੀ ਹੈ ਨਹੀਂਗਾ।
ਹਾਂ, ਬਿਲਕੁਲ।
ਇੱਕ ਕੰਢੀ ਦੇ ਏਰੀਏ ਦਾ ਜਿਹੜਾ ਬੱਚਾ ਆ, ਜੋ ਐਥਲੈਟਿਕਸ ਦੇ ਵਿੱਚ ਉਹ ਕਰ ਸਕਦਾ ਨਾ ਭਾਜੀ, ਥੱਲੜੇ ਇਲਾਕੇ ਵਾਲੇ ਬੰਦੇ ਜਾਂ ਹੋਰ ਇਲਾਕਿਆਂ ਵਾਲੇ ਕਰ ਹੀ ਨਹੀਂ ਸਕਦੇ, ਕਿਉਂਕਿ ਇੱਥੇ ਆਕਸੀਜਨ ਦਾ ਲੈਵਲ ਹੀ ਇੰਨਾ ਜ਼ਬਰਦਸਤ ਆ ਕਿ ਇਹ ਚੀਜ਼ ਬਹੁਤ ਜ਼ਿਆਦੀ।
ਜੀ ਜੀ ਜੀ। ਹਾਂ,
ਪਹਿਲਾਂ ਵੀ ਏਸ਼ੀਅਨ ਗੇਮਾਂ ਦੇ ਵਿੱਚੋਂ ਜਿਹੜੇ ਗੋਲਡ ਲਏ ਆ, ਉਹ ਕੰਢੀ ਏਰੀਏ ਦੇ ਲੋਕਾਂ ਨੇ, ਹੁਸ਼ਿਆਰਪੁਰ ਦੇ ਲੋਕਾਂ ਨੇ ਲਏ ਆ, ਬਹੁਤ ਜ਼ਿਆਦੇ ਆ ਉਹਨਾਂ ਦੀ, ਤੁਸੀਂ ਕੱਢ ਕੇ ਵੀ ਦੇਖ ਸਕਦੇ ਆ।
ਜੀ ਜੀ ਜੀ। ਹਾਂ
ਤੇ ਕਿਉਂਕਿ ਫਰਕ ਆ ਉਹਨਾਂ ਦੇ ਵਰਕਆਊਟ ਜਿਹੜਾ ਆ ਆਮ ਲੋਕਾਂ ਨਾਲੋਂ ਜ਼ਿਆਦਾ ਆ, ਪੜ੍ਹਾਈ ਆਪਣੀਆਂ ਪਹਾੜੀਆਂ ਚੜ੍ਹਾਈ ਉਤਰਾਈ ਹਨਾ, ਵਰਕਆਊਟ ਇੱਕ ਐਕਸਟਰਾ ਵਰਕਆਊਟ ਆ ਉਹਨਾਂ ਦਾ, ਐਫਰਟ ਬਹੁਤ ਆ ਇੱਥੇ।
ਜੀ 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 ਜੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਜੇ ਕਿਤੇ ਰੋਡ ਬਣ ਜਾਣ ਵਧੀਆ
ਹੂੰ ਹਾਂ,
ਤਾਂ ਕੰਢੀ ਦੇ ਏਰੀਏ ਵਾਲੇ ਲੋਕ ਬਹੁਤ ਕੁਛ ਕਰ ਸਕਦੇ।
ਬਹੁਤ ਕੁਝ ਕਰ ਸਕਦੇ, ਸਹੀ ਗੱਲ ਆ
ਇਹ ਰਿਸਰਚ ਦੇ ਸੈਂਟਰ ਆ, ਇਸੇ ਸਕੂਲ 'ਚ ਬੱਚੇ ਜਿਹੜੇ ਆ ਜੜੀਆਂ ਬੂਟੀਆਂ ਦੇ ਉੱਤੇ ਭਾਜੀ ਰਿਸਰਚ ਕਰ ਸਕਦੇ, ਕਿਉਂਕਿ ਇੱਥੇ ਰਹਿੰਦੇ ਆ, ਹਨਾ।
ਜੀ। ਰਾਈਟ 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 ਰਾਈਟ, ਸਹੀ ਕਿਹਾ ਤੁਸੀਂ ਇਹ ਗੱਲ।
ਜਿਹੜੇ ਬਾਇਓ ਵਾਲੇ ਮਤਲਬ ਕਿ ਹੁੰਦੇ ਨਾ, ਰਿਸਰਚ ਕਰਦੇ ਆ ਜੜੀਆਂ ਬੂਟੀਆਂ ਦੇ ਉੱਤੇ, ਇਹ ਕੰਮ ਹੋ ਸਕਦੇ ਆ, ਕਿਉਂ ਨਹੀਂ ਹੁੰਦੇ ਇੱਥੇ?
ਹੂੰ ਜੀ। ਹੂੰ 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 ਹੂੰ
ਸਗੋਂ ਸਰਕਾਰ ਨੂੰ ਚਾਹੀਦਾ ਵੀ ਇਦਾਂ ਦੇ ਇਲਾਕਿਆਂ ਨੂੰ ਇਹਨਾਂ ਚੀਜ਼ਾਂ ਲਈ ਡਿਵੈਲਪ ਕਰਨ, ਜਿਹੜੇ ਜਿੱਥੇ ਜਿੱਦਾਂ ਦੇ ਆ ਉਹਨਾਂ ਨੂੰ ਉੱਥੇ ਡਿਵੈਲਪ ਕੀਤਾ ਜਾਵੇ।
ਹੂੰ ਬਸ ਬਸ, ਇਹ ਭਾਜੀ ਇਰਾਦੇ ਚਾਹੀਦੇ ਆ ਸਰਕਾਰਾਂ ਦੇ।
ਹਾਂ, ਨਾਲੇ ਇੰਨਾ ਸੌਖਾ ਕੰਮ, ਕਿਉਂਕਿ ਉਹ ਘਰ 'ਚ ਰਹਿੰਦਾ, ਉਹਨੇ ਚੌਵੀ ਘੰਟੇ ਇਹ ਚੀਜ਼ ਦੇਖਣੀ, ਉਹਦਾ ਇੰਟਰਸਟ ਬਣੇ, ਉਹਨੂੰ ਇਨਕਮ ਆਵੇ, ਉਹਨੂੰ ਇੰਟਰਨਸ਼ਿਪ ਮਿਲੇ ਬੱਚੇ ਨੂੰ, ਬ- ਬਹੁਤ ਕੁਛ ਹੋ ਸਕਦਾ।
ਜੀ ਜੀ ਜੀ। ਬਸ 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 ਬਸ। Right ਰਾਈਟ ਰਾਈਟ right. ਹੂੰ,
ਸਰਕਾਰਾਂ ਸਭ ਕੁਝ ਕਰ ਸਕਦੀਆਂ, ਇਹ ਕੋਈ ਬਹੁਤ ਬਜਟ ਦੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਬਹੁਤ ਕੁਝ ਹੋ ਸਕਦਾ, ਬਹੁਤ ਕੁਝ।
ਹਾਂ, ਚਲੋ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਵੀ ਇਹ ਰਿਕੁਐਸਟ ਕਰਦਾ ਹਾਂ, ਪਲੀਜ਼ ਇਹਨਾਂ ਵੀਡੀਓਜ਼ ਨੂੰ ਅੱਗੇ ਪਹੁੰਚਾਓ, ਵੱਧ ਤੋਂ ਵੱਧ ਲੋਕ ਅਵੇਅਰ ਹੋਣ।
ਇੱਕ ਹੋਰ ਮੈਂ ਗੱਲ ਇੱਥੇ ਐਡ ਕਰਨੀ ਚਾਹੁੰਦਾ ਤੁਹਾਡੀ ਇਸੇ ਗੱਲ ਦੇ ਨਾਲ।
ਹਾਂਜੀ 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 ਹਾਂਜੀ
ਹੁਣ ਜਿਹੜੇ ਪੂੰਜੀਵਾਦ ਵਾਲੇ ਬੰਦੇ ਆ ਜਾਂ ਜਿਨ੍ਹਾਂ ਕੋਲ ਪੈਸੇ ਦੀ ਪਾਵਰ ਆ, ਤੇ ਸਾਨੂੰ ਪਤਾ ਆ ਕਿ ਉਹ ਕਿੱਦਾਂ ਉਹਨਾਂ ਨੇ ਪੈਸਾ ਇਕੱਠਾ ਕੀਤਾ ਆ, ਲੋਕਾਂ ਦਾ ਖੂਨ ਚੂਸ ਕੇ ਜਿਨ੍ਹਾਂ ਨੇ ਪੈਸਾ ਇਕੱਠਾ ਕੀਤਾ, ਉਹਨਾਂ ਨੇ ਕੀ ਕਰਨਾ, ਉਹਨਾਂ ਦੀ ਅੱਖ ਜ਼ਰੂਰ ਹੋਊਗੀ ਇੱਥੇ ਕੰਢੀ ਦੇ ਏਰੀਆ ਏਰੀਆ ਦੇ ਉੱਤੇ, ਲੋਅਰ ਸ਼ਿਵਾਲਿਕ ਦੇ ਉੱਤੇ, ਭਈ ਇੱਥੋਂ ਦੀ ਜੜੀਆਂ ਬੂਟੀਆਂ, ਨੈਚੁਰਲ ਹੈਬੀਟੈਟ ਜਾਂ ਜੋ ਵੀ ਆ।
ਜੀ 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 ਹੂੰ, ਹੋ ਸਕਦਾ। ਹਾਂਜੀ,
ਤੋ ਜੋ ਕੁਝ ਵੀ ਲਦਾਖ ਦੇ ਵਿੱਚ ਤੁਸੀਂ ਦੇਖਿਆ ਕੀ ਕੁਝ ਹੋਇਆ, ਸੋਨਮ ਵਾਂਗਚੁਕ ਜੀ ਨੇ ਜੋ ਧਰਨੇ ਲਾਏ ਸੀਗੇ, ਆਪਣੇ ਭੁੱਖ ਹੜਤਾਲ ਤੇ ਵੀ ਬੈਠੇ ਆ ਉਹ, ਉਹ ਇਹੀ ਚੀਜ਼ ਸੀ ਭਾਜੀ ਕਿ ਇਹ ਉਹਨਾਂ ਦੀ ਅੱਖ ਤਾਂ ਇੱਥੇ ਵੀ ਹੈਗੀ ਆ, ਪਰ ਇੱਥੇ ਦਾ ਜਿਹੜਾ ਫਾਇਦਾ ਆ, ਇੱਥੇ ਦੇ ਲੋਕਲ ਪਿੰਡ ਵਾਲੇ ਜਿਹੜਾ ਇੱਕ ਨੋਰਮਲ ਇਨਸਾਨ ਆ ਉਹਨੂੰ ਹੀ ਮਿਲਣਾ ਚਾਹੀਦਾ ਆ।
ਇੱਕ ਮਿੰਟ। ਹਾਂਜੀ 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 ਹੂੰ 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 ਹੂੰ
ਉਹਦਾ ਉਹ ਵਿਚਾਰਾ ਆਪਣੀ ਕੋਈ ਫਾਈਨੈਂਸ਼ੀਅਲੀ ਤਰੱਕੀ ਕਰੇ, ਉਹਦੇ ਬੱਚੇ ਕੁਝ ਕਰ ਸਕਣ, ਇਹ ਉਹਨਾਂ ਲਈ ਸਕੀਮਾਂ ਬਣਨੀਆਂ ਚਾਹੀਦੀਆਂ, ਨਾ ਕਿ ਸਰਕਾਰ ਉਹਨਾਂ ਲਈ ਬਣਾ ਦੇਵੇ ਜਿਹੜੇ ਪਹਿਲਾਂ ਹੀ ਅਰਬਪਤੀ ਆ, ਖਰਬਪਤੀ।
ਹਾਂ ਹੂੰ ਹੂੰ ਹਾਂ, ਬਸ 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 ਬਸ, ਆਹੀ ਤਾਂ ਗੱਲ, ਇਹੀ ਤਾਂ ਸਾਡੇ ਹੁੰਦਾ ਹੈ ਭਾਜੀ ਇਹ।
ਹਾਂ, ਇੱਦਾਂ ਨਹੀਂ ਹੋਣਾ ਚਾਹੀਦਾ, ਕਹਿਣ ਦਾ ਭਾਵ।
ਹਾਂ, ਦੇਖੋ ਜੀ, ਰੋਟੀ, ਕੱਪੜਾ, ਮਕਾਨ ਬੁਨਿਆਦੀ ਸਹੂਲਤਾਂ ਆ, ਬੰਦਾ ਉਹਦੇ ਲਈ ਹੀ ਲੜਦਾ ਮਰ ਜਾਂਦਾ, ਖਾਸ ਕਰਕੇ ਗਰੀਬ ਬੰਦਾ।
ਭਾਜੀ ਦੇਖ ਲਓ, ਹਾਂ ਕਿੰਨਾ, ਸੌਰੀ ਮੈਂ ਤੁਹਾਡੀ ਗੱਲ ਵਿੱਚ ਰੋਕੀ।
ਹਾਂਜੀ
ਸਾਡੇ ਯਾਰ ਥੱਲੇ ਤੁਸੀਂ ਵੀਹ ਕਿਲੋਮੀਟਰ ਪੱਚੀ ਕਿਲੋਮੀਟਰ ਥੱਲੇ ਚੱਲ ਜਾਓ, ਕਿੱਦਾਂ ਦੀਆਂ ਕੋਠੀਆਂ ਸਾਡੀਆਂ ਹੈਗੀਆਂ ਨਾ, ਘਰ ਆ, ਸਭ ਕੁਛ ਆ, ਸੜਕਾਂ।
ਜੀ ਹਾਂ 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 ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਭਾਜੀ ਇੱਥੇ ਛੱਤ ਹੈ ਨਹੀਂ ਇਹਨਾਂ ਤੋਂ ਪੱਕੀ।
ਹਾਂ
ਅੱਜ ਵੀ ਉਹ ਜਿਹੜੀਆਂ ਦੋ ਸੌ ਸਾਲ ਪਹਿਲਾਂ ਸਲੇਟਾਂ ਪੈਂਦੀਆਂ ਸੀਗੀਆਂ, ਉਹ ਸਲੇਟਾਂ ਭਾਜੀ ਕੀ ਕਰੂਗੇ ਜਦੋਂ ਜ਼ਿਆਦਾ ਬਾਰਿਸ਼ ਆ ਗਈ?
ਹੂੰ ਹੂੰ
ਪਤਾ ਨਹੀਂ ਯਾਰ ਕੀ ਮਤਲਬ ਕਿ ਉਹਨਾਂ ਤੋਂ ਵਿਚਾਰਿਆਂ ਤੋਂ ਰੋਟੀ ਖਾਣ ਲਈ ਦਾਲ ਖਰੀਦਣੀ ਮੁਸ਼ਕਲ ਹੋ ਜਾਂਦੀ ਆ, ਚੌਲ ਖਰੀਦਣੇ ਮੁਸ਼ਕਲ ਹੋ ਜਾਂਦੇ ਆ, ਤੇ ਉਹ ਵਿਚਾਰੇ ਪੱਕੀ ਛੱਤ ਕਿੱਥੋਂ ਪਾ ਲੈਣਗੇ?
ਹੂੰ ਹੂੰ
ਬਹੁਤ ਮੁਸ਼ਕਲ ਆ।
ਇੱਕ ਪਾਸੇ ਹੂੰ ਇੱਕ ਪਾਸੇ ਇਸ ਜਗ੍ਹਾ ਤੇ ਆ ਕੇ ਮਨ ਖੁਸ਼ ਵੀ ਹੁੰਦਾ, ਦੂਜੇ ਪਾਸੇ ਉਦਾਸ ਹੋ ਜਾਂਦਾ ਭਾਜੀ।
ਹਾਂ
ਮਤਲਬ ਨਿਰਾਸ਼ਾ ਬਹੁਤ ਹੁੰਦੀ ਆ ਕੇ, ਮਤਲਬ ਨੇਚਰ ਦੇਖ ਕੇ ਇੰਨਾ ਖੁਸ਼ ਹੁੰਦਾ ਨਾ ਮਨ ਕੇ ਸ਼ੁਕਰ ਆ ਨੇਚਰ ਬਚੀ ਪਈ ਇੱਥੇ।
ਹਾਂ ਇਹ ਤਾਂ ਹੈ, ਬਹੁਤ ਬਹੁਤ। ਹਾਂ ਤਾਂ ਜਿਹੜੇ ਥੱਲੇ ਆਉਂਦੇ ਉਹ ਇੱਥੇ ਆ ਕੇ ਪਲਾਸਟਿਕ ਸਿੱਟਦੇ ਆ, ਗੰਦ ਪਾਉਂਦੇ ਆ।
ਹਾਂ, ਹੋਰ ਦੇਖੀ। ਹਾਂ, ਮੈਂ ਇੱਕ ਉਹਦਾ ਇੱਕ ਮੈਂ ਗੱਲ ਕਰਦਾ ਆ, ਤੁਸੀਂ ਕੂਕਾਨੇਟ ਵੱਲ ਜਾ ਕੇ ਦੇਖ ਲਓ ਭਾਜੀ, ਉੱਥੇ ਜਗ੍ਹਾ ਜਗ੍ਹਾ ਪਲਾਸਟਿਕ ਆ ਭਈ ਉਹ।
ਇਹ ਵੀ ਨਿਰਾਸ਼ਾ ਦਾ ਹੀ ਆ ਇੱਕ। ਆ ਪਿੱਛੇ ਜੇ ਭਾਜੀ ਅਸੀਂ ਸਾਫ਼ ਕੀਤਾ ਸੀ ਭਾਜੀ, ਕੁਆਂਟਲਾਂ ਦੇ ਹਿਸਾਬ ਨਾਲ ਟਰੈਕਟਰ ਮੰਗਾਉਣਾ ਪਿਆ ਸੀ ਗੰਦ ਚੱਕਣ ਵਾਸਤੇ।
ਹਾਂਜੀ ਹਾਂਜੀ, ਥਾਣਾ ਡੈਮ ਤੇ। ਹਾਂ, ਬਿਲਕੁਲ ਬਿਲਕੁਲ।
ਤੇ ਅਸੀਂ ਹੁਣ ਫੇਰ ਨਹੀਂ, ਤੁਸੀਂ ਨਹੀਂ ਗਏ, ਡਾਕਟਰ ਅਮਨਦੀਪ ਸਿੰਘ ਜੀ ਗਏ ਸੀ, ਅਸੀਂ ਉੱਥੇ ਜਾ ਕੇ ਆਏ ਨਾ ਦੁਬਾਰਾ, ਪਿੱਛੇ ਜਿਹਾ ਹਫ਼ਤਾ ਕੁ ਹੋਇਆ, ਟਰੈਕਿੰਗ ਕੀਤੀ ਸੀ ਭਾਜੀ, ਫੇਰ ਓਨਾ ਹੀ ਗੰਦ ਆ।
ਅੱਛਾ। ਹਾਂਜੀ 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 ਠੀਕ ਆ।
ਔਰ ਸਾਡੇ ਲਾਏ ਹੋਏ ਜਿਹੜੇ ਬੋਰਡ ਆ ਇਹ ਸਾਰੇ ਤੋੜ ਦਿੱਤੇ ਲੋਕਾਂ ਨੇ।
ਹੂੰ ਹੂੰ
ਸੋ ਜਿਹੜੀ ਜਿਹੜੇ ਲੋਕ ਆ ਨਾ, ਇਹ ਵੀ ਭਾਜੀ ਇਹਨਾਂ 'ਚ ਕੰਡ ਹੁਣ ਨਹੀਂ ਰਹੀ ਹੈਗੀ।
ਹੂੰ
ਕੰਡ ਜਗ ਜਗਣੀ ਚਾਹੀਦੀ ਆ, ਕਿਉਂਕਿ ਵੋਟ ਹੀ ਇਹ ਗਲਤ ਬੰਦੇ ਨੂੰ ਪਾਉਂਦੇ ਆ।
ਬਿਲਕੁਲ। ਹੂੰ ਚਾਹੀਦੀ ਆ, ਚਾਹੀ। ਹੂੰ ਨਹੀਂ ਨਹੀਂ ਭਾਜੀ, ਇਹ ਸੱਚਾਈ ਆ, ਸੱਚਾਈ ਆ।
ਬੰਦਾ ਹੀ ਤੁਸੀਂ ਗਲਤ ਚੁਣਨਾ ਜਦ ਭਾਜੀ, ਉਹਨੇ ਤਾਂ ਫਿਰ ਇੱਦਾਂ ਹੀ ਕਰਨੀ ਆ।
ਹੂੰ
ਉਹਨੇ ਤਾਂ ਫਿਰ ਕਹਿਣਾ ਵੀ ਮੈਂ ਤਾਂ ਐਂ ਹੀ ਕਰੂੰਗਾ, ਤੁਸੀਂ ਜੋ ਮਰਜ਼ੀ ਕਰ ਲਓ।
ਹੋਰ ਉਹ ਤਾਂ ਕਰਦੇ ਆ ਬਿਲਕੁਲ ਸ਼ਰੇਆਮ ਕਰ ਲਓ। ਫੇ ਆਪਾਂ ਏਦਾਂ ਹੱਥ ਜੋੜੇ ਹੁੰਦੇ ਆ ਜੀ, ਸਾਡੇ ਕੰਮ ਕਰ ਲਓ, ਕਰ ਦਿਓ ਜੀ।
ਤੁਸੀਂ ਪੜ੍ਹਾ ਪੜ੍ਹਿਆ ਲਿਖਿਆ ਬੰਦਾ ਵਿਚਾਰਾ ਜੇ ਆਉਂਦਾ ਵੀ ਆ ਕੋਈ, ਕਾਫੀ ਐਗਜ਼ਾਮਪਲਸ ਆ, ਉਹ ਫਿਰ ਆਉਣਾ ਹੀ ਹਟ ਗਏ ਹੁਣ।
ਹੂੰ ਹੂੰ
ਉਹਨਾਂ ਨੂੰ ਤੁਸੀਂ ਇੱਕ ਇੱਕ ਦੋ ਦੋ ਪੰਜ ਪੰਜ ਦਸ ਦਸ ਵੋਟਾਂ ਪਾਉਂਦੇ ਆ, ਹੈ ਨਾ?
ਹੂੰ ਬਸ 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 ਬਸ। ਬਿਲਕੁਲ।
ਤਾਂ ਜਿਹੜੇ ਹੈਗੇ ਚੋਰ ਬੰਦੇ, ਉਹਨਾਂ ਤੋਂ ਤੁਸੀਂ ਲੱਖਾਂ ਵੋਟਾਂ ਨਾਲ ਜਿਤਾਉਂਦੇ ਆ।
ਹੂੰ ਸਹੀ ਗੱਲ ਆ।
ਚੁਣਦੇ ਵੀ ਲੋਕ ਹੀ ਆ, ਫਿਰ ਛਿੱਤਰ ਵੀ ਸਾਡੇ ਤਾਂ ਤਾਂ ਹੀ ਪੈਂਦੇ ਭਾਜੀ।
ਹੂੰ ਹੂੰ ਮੈਂ ਆਪਣੇ ਸਾਰੇ ਹੀ ਦਰਸ਼ਕਾਂ ਨੂੰ ਰਿਕੁਐਸਟ ਕਰਦਾ, ਖਾਸ ਕਰਕੇ ਜਿਹੜੇ ਪੰਜਾਬ ਵਿੱਚ ਆ, ਕਿ ਇਹਨਾਂ ਇਲਾਕਿਆਂ ਨੂੰ ਦੇਖਣ ਆਓ, ਜ਼ਰੂਰ ਆਓ, ਮਤਲਬ ਹੁਮ ਹੁਮਾ ਕੇ ਆਓ ਸਾਰੇ ਜਾਣੇ। ਛੋਟੀਆਂ ਛੋਟੀਆਂ ਕਲਿੱਪ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰੋ, ਦਿਖਾਓ ਇੱਥੇ ਦੀ ਰਿਐਲਿਟੀ, ਨੇਚਰ ਦਿਖਾਓ, ਠੀਕ ਆ ਬਹੁਤ ਸੋਹਣਾ ਆ, ਲੋਕਾਂ ਲੋਕੀ ਇੱਥੇ ਕਿੱਦਾਂ ਰਹਿੰਦੇ ਆ ਉਹ ਦਿਖਾਓ, ਕੀ ਸਹੂਲਤਾਂ ਹੈਗੀਆਂ ਉਹ ਜ਼ਰੂਰ ਦਿਖਾਓ, ਕਿਉਂਕਿ ਸਰਕਾਰਾਂ ਨੂੰ ਇਹ ਚੀਜ਼ ਦਿਖਣੀ ਚਾਹੀਦੀ ਆ। ਜਿੱਦਾਂ ਅਸੀਂ ਇਕੱਠੇ ਹੋਵਾਂਗੇ, ਸਾਰੀਆਂ ਚੀਜ਼ਾਂ ਨੂੰ ਦਿਖਾਵਾਂਗੇ, ਬਹੁਤ ਬਹੁਤ ਜਗ੍ਹਾ ਤੋਂ ਮੈਸੇਜ ਆਏਗਾ ਤੇ ਕੋਈ ਨਾ ਕੋਈ ਬਿਲਕੁਲ ਇੱਥੇ ਹਲਚਲ ਹੋਏਗੀ, ਡਿਵੈਲਪਮੈਂਟ ਹੋਏਗੀ, ਇੱਥੇ ਕੁਛ ਨਾ ਕੁਛ ਬੁਨਿਆਦੀ ਸਹੂਲਤਾਂ ਮਿਲਣਗੀਆਂ।
ਹਾਂਜੀ ਹਾਂਜੀ ਹਾਂਜੀ।
ਸਕੂਲ ਦੇ ਬਾਹਰ ਖੜੇ ਜਿੱਦਾਂ ਤੁਹਾਨੂੰ ਦੱਸਿਆ, ਬੱਚਾ ਹੈ ਨਹੀਂ ਕੋਈ ਵੀ, ਕਦੋਂ ਦਾ ਬੰਦ ਹੋਇਆ ਜੀ ਸਕੂਲ ਇਹ, ਪਤਾ ਨਹੀਂ ਕਿੰਨੇ ਸਾਲ ਹੋ ਗਏ ਆ, ਜਾਨਵਰ ਘੁੰਮਦੇ ਇੱਥੇ, ਕੋਈ ਮੈਡੀਕਲ ਸਹੂਲਤ ਨਹੀਂ, ਕੋਈ ਕਹਿ ਸਕਦੇ ਆ ਵੀ ਹੋਰ ਕਈ ਜਿਹੜੀਆਂ ਬੁਨਿਆਦੀ ਸਹੂਲਤਾਂ ਹੈ ਨਹੀਂ ਗੀਆਂ ਇੱਥੇ। ਤੇ ਚਲੋ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਆਵਾਮ ਉੱਠੂਗਾ ਭਾਜੀ, ਹਲਚਲ ਤਾਂ ਵੀ ਹੁੰਦੀ ਆ।
ਤੇ ਚਲੋ ਇਹਨਾਂ ਗੱਲਾਂ ਦਾ ਖਿਆਲ ਰੱਖਿਓ ਤੇ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਜਰੂਰ ਮਾਫ ਕਰਨਾ। ਤੇ ਚਲੋ ਠੀਕ ਆ ਜੀ, ਅਸੀਂ ਹੁਣ ਨੈਕਸਟ ਵਲੌਗ ਵਿੱਚ ਮਿਲਾਂਗੇ ਤੁਹਾਡੇ ਨਾਲ ਤੇ ਕੋਈ ਨਵੀਂ ਜਗ੍ਹਾ ਪੰਜਾਬ ਦੀ, ਕੰਢੀ ਦਾ ਇਲਾਕਾ ਐਕਸਪਲੋਰ ਕਰਾਂਗੇ ਹੋਰ, ਜਾਂ ਹੋਰ ਕੋਈ ਪੰਜਾਬ ਦੇ ਇਲਾਕੇ ਐਕਸਪਲੋਰ ਕਰਾਂਗੇ। ਤੇ ਰਣਜੋਤ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੇ ਨਾਲ ਆਏ ਤੇ ਬਹੁਤ ਵੈਲਿਊਏਬਲ ਚੀਜ਼ਾਂ ਪਤਾ ਲੱਗੀਆਂ ਤੁਹਾਡੇ ਕੋਲੋਂ, ਜੜੀ ਬੂਟੀ ਬਾਰੇ ਵੀ, ਇਲਾਕੇ ਬਾਰੇ ਵੀ, ਹੋਰ ਵੀ ਕਾਮਨ ਚੀਜ਼ਾਂ ਜਿਹੜੀਆਂ।
ਬਹੁਤ ਬਹੁਤ ਭਾਜੀ ਤੁਹਾਡਾ ਵੀ ਧੰਨਵਾਦ।
ਤੇ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਚਲੋ ਆ ਜਾਓ ਜੀ।